ਹਾਂਜੀ ਸਰ, ਕੀ ਕਹਿਣਾ ਚਾਹੋਗੇ ਪ੍ਰੈਸ ਨੂੰ?
ਪਹਿਲਾਂ ਤਾਂ ਬਠਿੰਡਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਪ੍ਰੈਸ ਕਾਨਫਰੰਸ ਬੜੇ ਹੀ ਗੰਭੀਰ ਮੁੱਦੇ ਤੇ ਰੱਖੀ ਗਈ ਹੈ, ਬਹੁਤ ਹੀ ਇੰਪੋਰਟੈਂਟ ਮੁੱਦੇ ਤੇ। ਜਿਵੇਂ ਕਿ ਸਾਰੇ ਜਾਣਦੇ ਆ ਕਿ ਬਠਿੰਡਾ ਕਾਰਪੋਰੇਸ਼ਨ ਦੇ ਇਲੈਕਸ਼ਨ ਬਹੁਤ ਹੀ ਕਰੀਬ ਨੇ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਬਹੁਤ ਹੀ ਸਪੈਸ਼ਲ ਮੈਸੇਜ ਤੇ ਅਪੀਲ ਸਾਰੇ ਬਠਿੰਡਾ ਸ਼ਹਿਰ ਵਾਸੀਆਂ ਨੂੰ ਤੇ ਯੂਥ ਨੂੰ ਸਪੈਸ਼ਲੀ ਕਿ ਜੋ ਵੀ ਸਾਡਾ ਯੂਥ 1 ਜਨਵਰੀ 2026 ਤੋਂ 18 ਸਾਲ ਤੋਂ ਪਲੱਸ ਹੋ ਰਹੇ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਅਪੀਲ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਆਪਣੀ ਵੋਟ ਅਪਲਾਈ ਕਰੋ ਤਾਂ ਕਿ ਤੁਸੀਂ ਆਪਣਾ ਬਹੁਤ ਹੀ ਕੀਮਤੀ ਮਤਦਾਨ ਆਉਣ ਵਾਲੀਆਂ ਚੋਣਾਂ ਦੇ ਵਿੱਚ ਦੇ ਸਕੋ, ਕਿਉਂਕਿ ਆਉਣ ਵਾਲੇ ਭਵਿੱਖ ਤੁਸੀਂ ਹੋ, ਯੂਥ ਆਪਣੇ ਦੇਸ਼ ਦਾ ਭਵਿੱਖ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਹਰ ਇੱਕ ਯੂਥ ਜੋ ਵੀ ਐਲੀਜੀਬਲ ਹੈ ਵੋਟ ਕਰਨ ਦੇ, ਉਹ ਜ਼ਰੂਰ ਆਪਣਾ ਮਤਦਾਨ ਦੇਵੇ ਤੇ ਇੱਕ ਬੈਟਰ ਸੁੰਦਰ ਬਠਿੰਡਾ ਬਣਾਉਣ 'ਚ ਆਪਣਾ ਯੋਗਦਾਨ ਪਾਵੇ। ਇਸ ਲਈ ਅੱਜ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਇਸ ਟੌਪਿਕ ਤੇ ਸਭ ਤੋਂ ਮੇਨ ਇੰਪੋਰਟੈਂਟ ਨੋਟਿਸ ਇਹ ਹੈ ਕਿ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਆਜ਼ 'ਚ ਵੋਟ ਐਪਲੀਕੇਸ਼ਨ ਕੈਂਪਸ ਲਗਾਵਾਂਗੇ, ਜਿਹਦੇ ਵਿੱਚ ਤੁਸੀਂ ਆਪਣੇ ਵੋਟ ਨੂੰ ਅਪਲਾਈ ਕਰ ਸਕਦੇ ਹੋ, ਜਿਹਦੇ ਵਿੱਚੋਂ ਇੱਕ ਮਿਊਨਿਸਪਲ ਕਾਰਪੋਰੇਸ਼ਨ ਬਠਿੰਡਾ ਦੇ ਦਫ਼ਤਰ ਦੇ ਵਿੱਚ ਵੀ ਹੈਲਪ ਡੈਸਕ ਜਾਰੀ ਕੀਤਾ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਕਿ ਹਰ ਇੱਕ ਇਨਸਾਨ ਦੇ ਕੋਲੇ ਇੱਕ ਬਹੁਤ ਹੀ ਈਜ਼ੀ ਸਹੂਲਤ ਹੋਵੇ ਆਪਦੀ ਵੋਟ ਬਣਵਾਉਣ ਦੀ ਤੇ ਉਸ ਤੋਂ ਬਾਅਦ ਵੋਟ ਪ੍ਰੈਕਟਿਸ ਕਰਨ ਦੀ। ਇਸ ਤੋਂ ਇਲਾਵਾ ਅਸੀਂ ਆਪਣੇ ਵਾਰਡ ਨੰਬਰ 48 ਚ ਜਿਹੜਾ ਸਾਡਾ ਆਫਿਸ ਹੈ ਰਾਜੀਵ ਗਾਂਧੀ ਕਲੋਨੀ 'ਚ, SCF number 11, ਉਹਦੇ ਵਿੱਚ ਵੀ ਇਹ ਸਹੂਲਤ ਪ੍ਰੋਵਾਈਡ ਕਰ ਰਹੇ ਹਾਂ ਕਿ ਕੋਈ ਵੀ ਇਨਸਾਨ ਸ਼ਹਿਰ ਦਾ ਆ ਕੇ ਜੋ ਐਲੀਜੀਬਲ ਹੈ ਤੇ ਆਪਣੀ ਵੋਟ ਬਣਵਾਉਣਾ ਚਾਹੁੰਦਾ ਹੈ, ਉਹ ਆ ਕੇ ਜ਼ਰੂਰ ਆਪਣੀ ਵੋਟ ਦੀ ਐਪਲੀਕੇਸ਼ਨ ਉੱਥੇ ਦੇਵੇ ਤੇ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਾਂਗੇ ਤਾਂ ਕਿ ਆਪਣੇ ਆਉਣ ਵਾਲਾ ਭਵਿੱਖ ਆਪਣੇ ਮਤਦਾਨ ਦੇ ਸਕੇ ਤੇ ਆਪਣੇ ਏਰੀਆਜ਼ ਦੇ ਵਿੱਚ ਆਪਣੇ ਰਿਸਪੈਕਟਡ ਕਾਉਂਸਲਰ ਨੂੰ ਚੁਣਨ ਦੇ ਵਿੱਚ ਆਪਦਾ ਯੋਗਦਾਨ ਪਾ ਸਕਣ। ਇੱਕ ਇਹ ਸੀਗਾ ਅੱਜ ਦਾ ਸਪੈਸ਼ਲ ਟੌਪਿਕ। ਸੈਕੰਡਲੀ, ਇੱਕ ਬੜੀ ਇੰਪੋਰਟੈਂਟ ਸੂਚਨਾ ਇਹ ਹੈ ਕਿ ਜਿਹੜਾ ਆਪਣਾ ਫੰਕਸ਼ਨ ਬਠਿੰਡਾ ਪ੍ਰੀਮੀਅਰ ਲੀਗ ਦਾ ਓਪਨਿੰਗ ਆਗਾਜ਼ ਆਪਾਂ 28 ਤਰੀਕ ਨੂੰ ਜੋ ਕਰਨ ਵਾਲੇ ਸੀਗੇ, ਉਹ ਡਿਊ ਟੂ ਸਿਕਿਉਰਿਟੀ ਰੀਜ਼ਨਸ ਤੇ ਹੈਵੀ ਫੌਗ ਹੋਣ ਦੇ ਕਾਰਨ ਕਾਫੀ ਜਿੱਦਾਂ ਆਪਾਂ ਜਾਣਦੇ ਕਿ ਸੈਲੀਬ੍ਰਿਟੀਜ਼ ਨੇ ਬਾਹਰੋਂ ਆਉਣਾ ਸੀਗਾ ਤੇ ਫਲਾਈਟਸ ਜੋ ਹੈ ਉਹ ਕੈਂਸਲ ਹੋ ਰਹੀਆਂ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਡੇਟ ਨੂੰ ਕੁਝ ਦਿਨ ਪੋਸਟਪੋਨ ਕਰਕੇ 12 ਜਨਵਰੀ, ਜੋ ਕਿ ਲੋਹੜੀ ਤੋਂ ਬਿਲਕੁਲ ਹੀ ਇੱਕ ਦਿਨ ਪਹਿਲਾਂ, ਉਸ ਤੇ ਸ਼ਿਫਟ ਕਰ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਈਜ਼ੀ ਹੋਵੇ ਆਉਣਾ ਤੇ ਆਪਾਂ ਇੱਕ ਜਸ਼ਨ ਵਾਲੇ ਮੌਕੇ ਤੇ ਲੋਹੜੀ ਦੇ ਤਿਉਹਾਰ ਦੇ ਨੇੜੇ ਇਹਨੂੰ ਸੈਲੀਬ੍ਰੇਟ ਵੀ ਕਰ ਸਕੀਏ ਤੇ ਕਿਸੇ ਨੂੰ ਆਉਣ ਜਾਣ 'ਚ ਵਿਘਨ ਵੀ ਨਾ ਆਵੇ, ਕਿਸੇ ਨੂੰ ਹੈਲਥ ਹਜ਼ਾਰਡ ਨਾ ਹੋ ਜਾਏ, ਐਕਸੀਡੈਂਟਸ ਦਾ ਬੜਾ ਖਤਰਾ ਹੁਣੇ ਫੌਗ ਕਰਕੇ। ਤੇ ਇਹਨਾਂ ਮੁੱਦਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਆਪਣੀ ਟੀਮ ਦੇ ਨਾਲ ਇਹ ਡਿਸੀਜਨ ਲਿੱਤਾ ਹੈ ਕਿ ਹੁਣ ਬਠਿੰਡਾ ਪ੍ਰੀਮੀਅਰ ਲੀਗ ਦਾ, ਜੋ ਕਿ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਹੀ ਵੱਡੀ ਕੈਂਪੇਨ ਅਸੀਂ ਬਠਿੰਡਾ ਵਾਸੀਆਂ ਦੇ ਨਾਲ ਰੂਬਰੂ ਕਰਨ ਵਾਲੇ ਸੀਗੇ, ਸਾਡੀ ਮਾਨ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੂੰ ਅੱਗੇ ਲੈ ਕੇ ਜਾਣ ਦੇ ਲਈ ਅਸੀਂ ਇਹ ਲੀਗ ਕਰਵਾ ਰਹੇ ਹਾਂ ਤੇ ਬਸ ਉਹਦੀ ਕੁਝ ਦਿਨ ਅਸੀਂ ਡੇਟ ਜੋ ਹੈ ਪੋਸਟਪੋਨ ਕੀਤੀ ਹੈ। ਤੇ ਸਾਰੇ ਤੁਹਾਡੇ ਪ੍ਰੈਸ ਵੀਰਾਂ ਦੇ ਮਾਧਿਅਮ ਦੇ ਰਾਹੀਂ ਅਸੀਂ ਇਹ ਬਠਿੰਡਾ ਸ਼ਹਿਰ ਵਾਸੀਆਂ ਨੂੰ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਹੁਣ ਉਹ ਓਪਨਿੰਗ ਸੈਰੇਮਨੀ 12 ਜਨਵਰੀ 2026 ਨੂੰ ਰੱਖੀ ਜਾਏਗੀ। Thank you.
Sir, ਜਿਹੜੀਆਂ ਚੋਣਾਂ ਆਈਆਂ ਹੋਣਗੀਆਂ ਨਗਰ ਨਿਗਮ, ਜੀ। ਉਹਦੀ ਕੋਈ ਡੇਟ ਰੱਖੀ ਗਈ?
ਸਰ, ਹਜੇ ਕੋਈ ਐਜ਼ ਸੱਚ ਡੇਟ ਨਹੀਂ ਜੇ ਫਾਈਨਲ ਹੋਈ। ਸਰ, ਸਾਡੇ ਜੋ ਕਮੇਟੀ ਬਣਦੀ ਹੈਗੀ ਹੈ, ਉਹਨਾਂ ਦੇ ਕੱਲ੍ਹ ਸਿਗਨੇਚਰ ਹੋ ਚੁੱਕੇ ਨੇ ਮਿਊਨਿਸਪਲ ਆਫਿਸ, ਜੋ ਹੈੱਡ ਆਫਿਸ ਹੈਗਾ ਚੰਡੀਗੜ੍ਹ ਦੇ ਵਿੱਚ। ਹੁਣ ਅੱਗੇ ਹੈੱਡ ਆਫਿਸ ਨੇ ਕਾਰਵਾਈ ਕਰਨੀ ਹੈ। ਮੇਰੇ ਖਿਆਲ ਨਾਲ 15 ਕੁ ਦਿਨਾਂ ਦੇ ਵਿੱਚ ਉਹ ਪੂਰੀ ਕਰ ਦੇਣਗੇ ਤੇ ਜਨਤਕ ਕਰ ਦੇਣਗੇ ਉਹਨੂੰ। ਸਰ, ਅਸੀਂ ਆਪਣੇ ਸਾਈਨ ਕਰੇ ਸੀਗੇ ਤੇ ਐਮਐਲਏ ਸਾਹਿਬ ਵੀ ਉੱਥੇ ਮੌਜੂਦ ਸੀਗੇ, ਮਗਰ ਅਸੀਂ ਆਪ ਸਾਈਨ ਕਰਕੇ ਚਲੇ ਗਏ ਸੀਗੇ। ਮੈਨੂੰ ਨਹੀਂ ਪਤਾ, ਉਹ ਆਪਾਂ ਐਮਐਲਏ ਸਾਹਿਬ ਨੂੰ ਬੈਟਰ ਪੁੱਛ ਸਕਦੇ ਹਾਂ ਵੀ ਉਹਨਾਂ ਨੇ ਸਾਈਨ ਕੀਤੇ ਨਹੀਂ ਕੀਤੇ, ਬਟ ਉਹ 11 ਮੈਂਬਰੀ ਕਮੇਟੀ ਸੀਗੀ ਤੇ ਉਹਦੇ ਚੋਂ ਮਤਲਬ ਬਾਕੀ ਸਭ ਨੇ ਸਾਈਨ।
सर, जो नए वोट बनने लग रहे हैं, तो वो 1 जनवरी से बनेंगे, पूरे हर एक वार्ड में कैंप लगेगा या कोई स्पेसिफिक?
सर, अभी हम एक म्युनिसिपल कॉरपोरेशन बठिंडा प्लस 48 नंबर वार्ड में जो हमारा दफ्तर है, वहाँ तो हम सुबह से ही चालू कर रहे हैं, मगर जो रही बात बाकी वार्ड्स की, हम वहाँ पर भी कोशिश कर रहे हैं कि किस तरीके से हम कैंप्स लगा सकें। और जो डीसी ऑफिस है, उधर भी अपनी वोट बनाने की प्रक्रिया चलती है। तो ये तीन जगहें जो है ਉਹ ਨਿਰਧਾਰਿਤ ਨੇ ਵੀ ਤੁਸੀਂ ਜਾ ਕੇ ਆਪਦੀ ਵੋਟ ਬਣਵਾ ਸਕਦੇ ਹੋ। ਤੇ ਇਹ ਮੇਰੀ ਹੱਥ ਜੋੜ ਕੇ ਸਾਰੇ ਬਠਿੰਡਾ ਵਾਸੀਆਂ ਨੂੰ ਅਪੀਲ ਹੈ, ਜਿਨ੍ਹਾਂ ਨੇ ਅੱਜ ਤੱਕ ਆਪਣੀ ਵੋਟ ਨਹੀਂ ਬਣਵਾਈ, ਪਲੱਸ ਸਾਡੇ ਆਉਣ ਵਾਲੇ ਯੂਥ ਨੂੰ ਵੀ ਅਪੀਲ ਹੈ ਕਿ ਪਲੀਜ਼ ਆਪਣੀ ਵੋਟ ਬਣਵਾਓ ਤੇ ਆਪਣਾ ਮਤ ਦਾ ਦਾਨ ਦਿਓ, ਕਿਉਂਕਿ ਇਹ ਆਪਣੇ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਹੀ ਇੰਪੋਰਟੈਂਟ ਚੀਜ਼।
ये जो स्वीप की एक्टिविटी होती है, उसमें भी तो मोटिवेशन होता है वोटर्स के लिए, वो स्वीप की एक्टिविटी का भी है उसमें अपने
कौन सी चीज, सॉरी?
स्वीप की एक्टिविटीज रहती है जो मोटिवेट करती है।
बिल्कुल, ये सब उसका पार्ट ही है, मगर ये हमारा एक सेपरेट इनिशिएटिव है।
अच्छा, आपका।
जी।